ਦੇਸ਼ ਭਾਰ ਵਿੱਚ ਕਲਕੱਤਾ ਦੀ ਮਹਿਲਾ ਡਾਕਟਰ ਦਾ ਬਲਾਤਕਾਰ ਕਰਨ ਤੋਂ ਬਾਅਦ ਹੱਤਿਆ ਹੋਣ ਤੇ ਰਾਤ ਦੀ ਡਿਊਟੀ ਤੇ ਹਸਪਤਾਲਾਂ ਵਿੱਚ ਤੇ ਨਾਤ ਸਿਹਤ ਅਮਲੇ ਦੀਆਂ ਮਹਿਲ ਕਰਮਚਾਰਨਾਂ ਅਤੇ ਲੇਡੀ ਡਾਕਟਰਸ ਦੀਆਂ ਸੁਰੱਖਿਆ ਨੂੰ ਲੈ ਕੇ ਸਵਾਲ ਉੱਠਣੇ ਸ਼ੁਰੂ ਹੋ ਗਏ ਹਨ ਘਟਨਾ ਤੋਂ ਬਾਅਦ ਕੁਝ ਹਸਪਤਾਲਾਂ ਨੇ ਰਾਤ ਦੇ ਸਮੇਂ ਮਹਿਲਾ ਵਾੜਾ ਵਿੱਚ ਸੁਰੱਖਿਆ ਵਧਾ ਦਿੱਤੀ ਹੈ ਗੋਦਾਸਪੁਰ ਦੇ ਜ਼ਿਲ੍ਹਾ ਹੈੱਡਕੁਆਟਰ ਵਿੱਚ ਸਥਿਤ ਸਿਵਲ ਹਸਪਤਾਲ ਬੱਬਰੀ ਵਿਖੇ ਰਾਤ ਨੂੰ 10 ਵਜੇ ਦਾ ਪੰਜਾਬ ਪੋਸਟ ਟੀਵੀ ਦੇ ਪੱਤਰਕਾਰ ਲੱਭਰੀ ਸਿੰਘ ਖੁਸ਼ੀਪੁਰ ਵੱਲੋਂ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਹੈਰਾਨੀਜਨ ਖੁਲਾਸਾ ਹੋਇਆ ਕਿ ਜ਼ਿਲ੍ਹਾ ਪਤਰੀ ਹਸਪਤਾਲ ਵਿੱਚ ਰਾਤ ਦੇ ਸਮੇਂ ਸਿਰਫ ਇੱਕ ਪੁਲਿਸ ਦਾ ਸੁਰੱਖਿਆ ਕਰਮਚਾਰੀ ਤਨਾਤ ਹੁੰਦਾ ਹੈ ਤਿੰਨ ਮੰਜ਼ਿਲਾ ਹਸਪਤਾਲ ਵਿੱਚ ਦੌੜ-ਦੌੜ ਕੇ ਉਹ ਇਕੱਲਾ ਕਿਵੇਂ ਪੂਰਾ ਹਸਪਤਾਲ ਦੀ ਸੁਰੱਖਿਆ ਕਰ ਪਾਵੇਗਾ ਪਿਛਲੇ ਦਿਨੀ ਹਸਪਤਾਲ ਵਿੱਚ ਰਾਤ ਨੂੰ ਹੀ ਲੜਾਈਆਂ ਦੀਆਂ ਘਟਨਾਵਾਂ ਵੀ ਵਾਪਰੀਆਂ ਅਤੇ ਹਸਪਤਾਲ ਵਿੱਚ ਰਾਤ ਦੇ ਸਮੇਂ ਡਿਊਟੀ ਦੇ ਤੰਤ ਮੈਲਾ ਡਾਕਟਰਾਂ ਅਤੇ ਕਰਮਚਾਰਨਾਂ ਦਾ ਵੀ ਕਹਿਣਾ ਹੈ ਕਿ ਰਾਤ ਨੂੰ ਜ਼ਿਆਦਾਤਰ ਮਰੀਜ਼ਾਂ ਦੇ ਰਿਸ਼ਤੇਦਾਰ ਨਸ਼ੇ ਦੀ ਹਾਲਤ ਵਿੱਚ ਹੁੰਦੇ ਹਨ ਅਤੇ ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੀਆਂ ਹਨ ਹਸਪਤਾਲ ਦੀਆਂ ਹਰ ਰੋਜ਼ ਰਾਤ ਨੂੰ ਡਿਊਟੀ ਦੇ ਤੰਤ ਦੋ ਮੈਲਾ ਡਾਕਟਰਾਂ ਅਤੇ 30 ਦੇ ਕਰੀਬ ਹੋਰ ਮੈਲਾ ਕਰਮਚਾਰਨਾਂ ਨੇ ਹੋਰ ਕੀ ਕਿਹਾ ਤੁਸੀਂ ਆਪ ਹੀ ਸੁਣ ਲਵੋ ਕੁਰਦਾਸਪੁਰ ਤੋਂ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ ਮੈਂ ਜੂਨੀਅਰ ਰੈਜ਼ੀਡੈਂਟ ਪੀਡੀਆਟ੍ਰਿਕ ਵਾਰਡ 'ਚ ਕੰਮ ਕਰ ਰਿਹਾ ਹਾਂ ਚਲ ਥੋੜਾ ਜੀ ਮੈਡਮ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ ਮੈਂ ਜੂਨੀਅਰ ਰੈਜ਼ੀਡੈਂਟ ਆ ਪੀਡੀਆਟ੍ਰਿਕ ਵਾਰਡ 'ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਤੇ ਮੈਨੂੰ ਉੱਥੇ نیچے ਕਾਲ ਆਈ ਸੀ ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ ਕੀ ਕਿਸ ਮਸਲੇ ਹਾਂ ਜਮਾਤ ਨਾ ਪੇਟਰ ਆਉਂ ਜਾਂਦਾ ਸਮੱਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਇੱਕ ਵਾਰਡ ਚ ਦੂਸਰੀ ਵਾਰਡ ਚ ਆਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਬਹੁਤ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਕਿੰਨਾ ਦੇ ਸਿਕਿਉਰਟੀ ਅਰੇਂਜਮੈਂਟ ਹੋਣੇ ਚਾਹੀਦੇ ਹੈ ਇੱਕ ਤਾਂ ਸੀਸੀਟੀਵੀ ਟੈਕ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਆ ਬਸ ਐਟ ਲੀਸਟ ਇੱਕ ਵਾਰਡ ਚ ਇੱਕ ਗਾਟ ਹੋਣਾ ਚਾਹੀਦਾ ਕਿੰਨੇ ਵਾਰਡ ਨੇ ਟੋਟਲ ਇੱਥੇ ਸਰਜਿਕਲ ਵਾਰਡ ਹੈ ਮੈਡੀਸਿਨ ਵਾਰਡ ਬੱਚਿਆਂ ਵਾਲੀ ਵਾਰਡ ਹੈਗੀ ਹੈ ਲੇਬਰ ਰੂਮ ਹੈਗਾ ਅ ਐਮਰਜੈਂਸੀ ਆ ਗਈ ਹੈ ਹਾਂਜੀ ਐਟ ਲੀਸਟ ਐਸੀ ਕਰਨਾ ਹੋਈ ਹੋਏ ਕਿ ਲੱਗਦਾ ਹੋਵੇ ਇਨਸਿਕਿਉਰਟੀ ਫੀਲ ਕੀਤਾ ਹੋਏ ਹਾਂਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ ਪੇਸ਼ੈਂਟ ਦੇ ਅਟੈਂਡੈਂਟ ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ ਚ ਬਾਹਰ ਜਾ ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫालतू ਬੋਲਣਾ ਸਟਾਰਟ ਕਰ ਦਿੱਤਾ ਸੀ ਕੰਪਲੇਂਟ ਦਿੱਤੀ ਗਈ ਤੁਹਾਡੇ ਉਹਦਾ ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਐ ਐਸ ਸਮੋਸਾ ਉਹਨੂੰ ਉਸ ਤੋਂ ਬਾਅਦ ਲੱਗਿਆ ਨਹੀਂ ਕੋਈ ਸੈਕਿਉਰਟੀ ਦਾ ਰਿਵੈਨ ਬਦਲਣਾ ਚਾਹੀਦਾ ਨਹੀਂ ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦ ਆ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ ਤੁਹਾਡੇ ਹਿਸਾਬ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸ ਨੂੰ ਕਿੰਨਾ ਕੁ ਸਾਰਾ ਪਿੰਡ ਰਾਤ ਨੂੰ ਨਹੀਂ ਕਿੰਨਾ ਮਾਰਾ ਬਸ ਇਹ ਹਾਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਕ ਕਰਕੇ ਆਉਂਦੇ ਹੈਗੇ ਪੇਸ਼ੈਂਟ ਉਹਨਾਂ ਦਾ ਥੋੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਫੀਮੇਲ ਸਟਾਫ ਲਈ ਪਰ ਜਦੋਂ ਗਾੜ ਗਰ ਅਮਾ ਜ ਤੁਸੀਂ ਕਿਸੇ ਨੂੰ ਮਨਾ ਕਰਦੇ ਤਾਂ ਉਹ ਨਹੀਂ ਆਉਣਾ ਕਰ ਪਰ ਉਹ ਨਹੀਂ ਮੰਨਦੇ ਹੈਗੇ ਨਹੀਂ ਮੰਨਦੇ ਕੋਈ ਵੀ ਨਹੀਂ ਮੰਨਦਾ ਕੀ ਮੰਗਾ ਕੀਤਾ ਬਸ ਆਹੀ ਮੰਗ ਹੈ ਕਿ ਇੱਕ ਹਰ ਇੱਕ ਪੋਰਟ ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ ਹਾਂਜੀ ਭਾਜੀ ਮੈਂ ਅਸਿਸਟ ਸਟਾਫ ਆ ਮੈਂ ਲੇਬਰ ਰੂਮ ਚ ਜੋਬ ਕਰਦੀ ਆਂ ਮੈਨੂੰ ਉਥੇ 4-5 ਸਾਲ ਹੋ ਗਏ ਆ ਆਇਆ ਨੂੰ ਤੁਹਾਡੇ ਸਮੇਂ ਦੌਰਾਨ ਕੋਈ ਇਦਾਂ ਦੀ ਘਟਨਾ ਹੋਈ ਹੋਏ ਕਿ ਲੇਡੀਜ਼ ਨੂੰ ਖਾਸ ਕਰਕੇ ਲੱਗੇ ਲੱਗਾ ਹੋਏ ਕਿ ਇਹ ਸੈਕੂਅਰ ਹੈ ਹਸਪਤਲ ਦਾ ਸਟਾਫ ਲੇਡੀਜ਼ ਦਾ ਸਟਾਫ ਪਾਜੀ ਇੱਥੇ ਦੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇੱਥੇ ਲੇਬਰ ਰੂਮ ਆ ਇੱਕ ਮਰੀਜ਼ ਨਾਲ ਘਟੋ ਘਟ ਬਹੁਤੇ ਨਹੀਂ 4-5 ਆਲੇ ਆਦਮੀ ਆਣਗੇ ਚਲੋ ਲੇਡੀ ਦੀ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ 'ਚ ਇੱਕ ਦੋ ਜਣੇ ਨੇ ਰਾਤ ਨੂੰ ਸਰਾਬ ਪੀ ਕੇ ਹੀ ਆਂਦੇ ਆ ਤਾਂ ਕੀ ਕੋਈ ਗੱਲਾਂ ਕਰਦੇ ਆ ਮਿੰਟ ਭਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਦੇ ਪਰ ਜਿਹੜੇ ਸ਼ਰਾਬੀ ਬੰਦੇ ਬਹਿਸ ਕਰਦੇ ਨਾ ਸਾਡੇ ਨਾਲ ਕੁਝ ਵੀ ਗੱਲ ਬਹਿਸ ਨੂੰਗੇ ਵੀ ਅਸੀਂ ਕਿਸੇ ਦਾ ਫੋਨ ਕਰਵਾ ਦਾਂਗੇ ਉਪਰੋਂ ਇਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲਿਊ ਆ ਹੁੰਦਾ ਬਹਿਸ ਵਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨ ਨੇ ਚੁੱਪ ਕਰ ਜਨ ਨੇ ਆ ਵੀ ਚਲੋ ਜੇ ਕਿਤੇ ਲੋਡ ਪੈਂਦੇ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਹੋ ਬਸ ਇੰਨਾ ਹੀ ਕਰ ਸਕਦੇ ਐਸੀ ਕੰਨਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮੈਸੇਜ ਹੋ ਗਿਆ ਹੋਇਆ ਹੋਏ ਹੁੰਦਾ ਸਰ ਕਈ ਵਾਰੀ ਕਈ ਵਾਰੀ ਹੁੰਦਾ ਹੀ ਇਹ ਹੈ ਵੀ ਬੰਦ ਕੱਟ ਲੋਕੀ ਬੋਲ ਜੰਦੇ ਬਹੁਤ ਜ਼ਿਆਦਾ ਬੰਦ ਕੱਟ ਬੋਲ ਜੰਦੇ ਆ ਪਿੱਤਾ ਤੁਸੀਂ ਇੱਥੇ ਕੀ ਆ ਆਹਿੰਦੇ ਅੱਧਾ ਕਰ ਦਾਂਗੇ ਤੁਹਾਨੂੰ ਇਦਾਂ ਕਰ ਦਾਂਗੇ ਕਦੀ ਕੰਪਲੀਟ ਕੀਤੀ ਨਹੀਂ ਤੁਹਾਡੇ ਕੋਲ ਹਾਂਜੀ ਸਾਥ ਥੋੜੀ ਬਦੀ ਪਤਾ ਹੀ ਸਾਰਿਆਂ ਨੂੰ ਇੱਥੇ ਉੱਪਰ ਤੱਕ ਹੈ ਪਤਾ ਹੀ ਐਡਮਿਨ ਨੂੰ ਪਤਾ ਹੀ ਆ ਕਿ ਇੱਥੇ ਆਵੜੀਆਂ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਆ ਹੀ ਉਹ ਕਿ ਮਾਂਗੇ ਤੁਹਾਡੇ ਸੇ ਕਿਉਂ ਕਿ ਨੂੰ ਲੈ ਕੇ ਕੀ ਸੋੜੇ ਸਾਰੇ ਆਹੀ ਅਬ ਕੋ ਟੋਕਰ 5-6 ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ। ਹੋਣੇ ਚਾਹੀਦੇ ਜ਼ਰੂਰ ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ। 15-20 ਜਾਣੇ ਸਟੂਡੈਂਟ ਬੱਚੇ ਹੁੰਦੇ ਆ। ਹਾਂ ਹਾਂ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਬੱਚੇ ਆ ਸਾਰੇ ਹੈ ਵੀ ਅਨ ਮੈਡਮ ਬੇਟੀਆਂ ਸਾਰੀਆਂ ਤੇ ਅਸੀਂ ਵੀ ਇੱਥੇ ਡਰ ਜੰਨੇ ਕਿ ਅਸੀਂ ਉਹਨਾਂ ਦਾ ਦੇਖਭਾਲ ਕਰੀਏ ਜਾਂ ਅਸੀਂ ਆਪਣੀ ਡਿਊਟੀ ਕਰੀਏ ਇੱਥੇ। ਐਸ.ਆਈ. ਭਪਿੰਦਰ ਸਿੰਘ ਜੀ ਦਾਦੇ ਜੀ ਤੁਹਾਡੀ ਇੱਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਦੀ ਹੈ? ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਹੈ। ਉਸ ਤੋਂ ਬਾਅਦ ਰੈਸਟ ਹੁੰਦੀ ਐ ਸਰ ਸ਼ਾਮ ਨੂੰ ਫੇਰ 8 ਵਜੇ ਨੂੰ ਜੀ ਆ ਜਾਂਦੀ ਹੈ ਕੱਲਾ ਸਿੰਗਲ ਹੀ ਜਾਂ ਸਰ ਆ ਮਤਲਬ ਰਾਤ ਨੂੰ ਕੱਲਾ ਹੀ ਹੁੰਦਾ ਜਿਹਨੇ ਦੋ ਹੁੰਦੇ ਸਨ ਲੱਗਦਾ ਕਿ ਮੁਕੰਮਲ ਹੈ ਮਤਲਬ ਨਹੀਂ ਸਰ ਘਟੋ ਘਟ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ ਰਾਤ ਨੂੰ ਦੋ ਬੰਦੇ ਆ ਘਟੋ ਘਟ ਦੋ ਬੰਦੇ ਕਿੰਨੇ ਲੈ ਨਹੀਂ ਚੜਦੇ ਤੇਰੀ ਕੋਈ ਕਿੰਨੀ ਮੁਸ਼ਕਲ ਲੜਾਈ ਝਗੜਾ ਦਾ ਸਰ ਤਿੰਨ ਚਾਰ ਤੇ ਰੋਜ਼ ਆਉਨੇ ਆਉਣੇ ਲਾਜ਼ਮੀ ਨੇ ਕੋਈ ਰਾਤ ਸੁੱਕੀ ਨਹੀਂ ਇੰਨੀ ਅਵਾਡ ਹੈ ਕਦੇ ਵੇ ਨਾ ਸਰ ਦੋ ਬੰਦੇ ਹੋਣਾ ਇਹ ਵੀ ਥੋੜਾ ਜਿਹਾ ਬੰਦਾ ਇੱਕ ਰਿਡਕਸ ਹੋ ਜਾਂਦਾ ਮਾੜਾ ਮੁੰਡਾ ਨਹੀਂ ਜੇ ਕਦੇ ਨੂੰ ਧੋੜੀ ਰਹਿਣਾ ਮੈਂ ਤਾਂ ਡੈਰੀ ਫੜ ਕੇ ਸਾਰੀ ਰਾਤ ਧੋੜਾਂ ਰਿੰਗਾ ਕਦੀ ਤਾਂ ਇਹ ਧਾੜਨਾ ਨਹੀਂ ਬਤਵੀ ਜੀ ਕੀਤੀ ਮੈਂ ਤੜਦੇ ਹਾਂ ਮੈਂ ਕੋਸ਼ਿਸ਼ ਕੀਤੀ ਲੋਕਾਂ ਇਹ ਤੇ ਰਾਤ ਰੋਈਦੇ ਕੰਮਾ ਸਾਰੇ ਉਹੀ ਲੜਾਈ ਹੁੰਦੀ ਆ ਆਹ ਸ਼ਰਾਬ ਪੀ ਕੇ ਆ ਜਾਂਦੇ ਆ ਛਟਾ ਛਟਾ ਲੋਕ ਲਾਉਂਦੇ ਆ ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ ਧੜਨਾ ਲੈ ਜਾਣਾ ਕਰਦੇ ਤਾਂ ਕਿਹੜਾ ਗੱਲ ਪੈ ਜਾਂਦੇ ਆ ਲੋਕ ਵੇਖੋ ਜੀ ਜਿੰਨਾ ਮਰਜ਼ੀ ਤੁਸੀਂ ਪਿਆਰ ਨਾਲ ਸਮਝਾਓ ਲੋਕੋ ਆਪਣੀ ਅੜੀ ਜੜੇ ਰਹਿੰਦੇ ਆ